ਹੈਲੋ ਦੋਸਤੋ, ਗੁੱਡ ਮਾਰਨਿੰਗ। ਅੱਜ ਦਾ ਜਿਹੜਾ ਵਲੋਗ ਆ, ਅਸੀਂ ਛੱਤ ਤੋਂ ਹੀ ਸਟਾਰਟ ਕਰ ਰਹੇ ਹਾਂ, ਕਿਉਂਕਿ ਅੱਜ ਉੱਠੇ ਵੀ ਥੋੜਾ ਲੇਟ ਤੇ ਸਾਰਾ ਕੰਮ ਲੇਟ ਹੋ ਗਿਆ। ਤੇ ਹੁਣ ਅਸੀਂ ਆ ਗਏ ਛੱਤ ਤੇ, ਤੇ ਛੱਤ ਤੇ ਆਣ ਕੇ ਆ ਦੇਖੋ ਦੋਨੋਂ ਪਾਪਾ ਤੇ ਗੁੱਡੂ ਕਿੱਦਾਂ ਲੱਗੇ ਹੋਏ ਆ ਲੜਨ। ਇਹਨਾਂ ਨੂੰ ਦੋਨਾਂ ਨੂੰ ਹੋਰ ਕੋਈ ਕੰਮ ਨਹੀਂ ਹੈ। ਤੇ ਇੱਧਰ ਅਸੀਂ ਕੱਲ ਦੇ ਹਜੇ ਕੱਪੜੇ ਧੋਤੇ ਹੋਏ ਆ, ਉਹ ਨਹੀਂ ਸੁੱਕੇ ਹੋਏ, ਤੇ ਜਿਹੜੇ ਨਵੇਂ ਕੱਪੜੇ ਆ ਉਹ ਫੇਰ ਧੋਣ ਲਈ ਪਾਤੇ ਹੋਏ ਆ ਮਸ਼ੀਨ 'ਚ। ਤੇ ਬਾਕੀ ਦੇਖਦੇ ਆ ਹੁਣ ਅੱਗੇ ਅੱਗੇ। ਇੱਧਰ ਸਾਡੇ ਮਿੱਠੂ ਕੀ ਵੀ ਬੈਠੇ ਹੋਏ ਆ ਤੇ ਸਨ ਬਾਥ ਪੂਰੀ ਲੈ ਰਹੇ ਆ ਤੇ ਖੁਸ਼ ਹੋ ਰਹੇ ਆ ਦੋਨੋਂ ਜਣੇ।
ਬਾਜੀ ਉਹ ਉੱਥੇ ਜਾ ਕੇ ਬਹਿਣੀ ਹੈ, ਵੇਖ ਲਈ।
ਮਿੱਠੂ, ਓ ਮਿੱਠੂ,
ਗੁੱਗੂ ਨੂੰ ਲੈ ਜਾਣਾ ਚਾਹੀਦਾ ਸੀ ਮੈਨੂੰ ਉਹ ਡਾਕਟਰ ਕੋਲ। ਉਹਨੂੰ ਮੈਂ ਕਹਿਣਾ ਸੀ ਇਹ ਜਵਾਟਲ ਤੇਰੇ ਵਰਗੀ ਉਹ।
ਨਹੀਂ, ਉਹਨੂੰ ਕਹਿਣਾ ਸੀ ਇਹਦੇ ਵੀ ਦਿਮਾਗ ਦਾ ਐਕਸਰੇ ਕਰ ਦੇ।
ਈਯੂ।
ਏਦਾਂ ਹੀ ਅੱਜ ਫੇਰ ਬੈਠੀ ਸੀ ਸੀਟ ਕੱਢ ਕੇ ਉੱਤੇ।
ਨਿਸ਼ਾ ਨੇ ਉਹਦੇ ਸਾਹਮਣੇ ਭਲਾ ਕੀ ਕਰਨਾ ਸੀ?
Yeah, baby girl. Yeah, baby girl.
ਇਹਨੇ ਉਹਦੇ ਸਾਹਮਣੇ ਭਲਾ ਕੀ ਕਰਨਾ ਸੀ?
ਓ ਓ
ਉਹਨੇ ਮੈਂ ਸੱਚੀ ਕਰ ਦੇਣਾ ਸੀ ਐਕਸਰੇ ਦਾ।
ओ, मेरी एक्टिंग नहीं लानी है ने। लोगों का काम है मेरी एक्टिंग करना।
ਹਾਂ, ਤੇ ਸ਼ਕਰਕੰਦੀ
ਓਏ,
ਲੋਟਾ ਲੋਟਾ ਲੋਟਾ
ਤੁਸੀਂ ਚੁੱਪ ਕਰ ਜਾਓ, ਆਲੂ ਹੋ ਜਿਓ।
ਲੋਟਾ ਗੁੱਗੂ ਲੋਟਾ।
ਲੋਟਾ ਕਿੱਥੇ ਗੁੱਗੂ? ਐ ਲੈ, ਐ ਲੈ
ਓਏ ਗੁੱਗੂ ਦਾ ਲੋਟਾ ਆਈਓ।
ਲੋਟਾ।
ਆ ਕਰੋ ਲੋਟਾ ਜਿਹਾ।
ਗੁੱਗੂ ਨੇ ਧੋਣਾ ਹੈ ਲੋਟਾ ਚੋਰੀ ਚੋਰੀ।
ਤੂੰ ਤਾਂ।
ਲੋ ਜੀ, ਅੱਜ ਮੰਮਾ ਨੇ ਬਣਾਣੀ ਆ ਬੰਦ ਗੋਭੀ। ਮੰਮਾ ਕੱਟਦੇ ਪਏ ਆ ਬੰਦ ਗੋਭੀ ਇੱਥੇ। ਮੈਂ ਤੇ ਕਿਹਾ ਸੀ ਖੁੱਲੀ ਵਾਲੀ ਬਣਾ, ਮੰਮਾ ਕਹਿੰਦੇ ਬੰਦ ਬਣਾਣੀ ਆ। ਉਹ ਵੀ ਗੁੱਗੂ ਦੀ ਡਿਮਾਂਡ ਤੇ।
ਤੈਨੂੰ ਸੈਂਡਵਿਚ ਖਵਾਤੇ ਆ ਨਾ?
ਸੈਂਡਵਿਚ ਵੀ ਮੈਂ ਹੀ ਬਣਾਏ ਸੀ।
ਬਸ ਖਵਾਤੇ ਆ ਨਾ?
ਸਵਾਦ ਬਣੇ ਸੀ ਕਿ ਨਹੀਂ?
ਹਾਂ, ਬਸ ਠੀਕ ਆ, ਤੈਨੂੰ ਖਵਾਤੇ।
ਚਾਹ ਦੀ ਪੀਤੀ ਨਹੀਂ ਨਾਲ।
ਹੁਣ ਮੈਂ ਭਾਵੇਂ ਬੰਦ ਬਣਾਵਾਂ, ਭਾਵੇਂ ਖੁੱਲੀ ਵਾਲੀ ਬਣਾਵਾਂ, ਜਿਹੜੀ ਮਰਜ਼ੀ ਗੋਭੀ ਬਣਾਵਾਂ।
ਰੋਟੀ ਤੇ ਮੈਂ ਖਾਣੀ ਆ ਰਾਤੀ।
ਗਗਨ ਜੀ, ਤੁਸੀਂ ਕਿਹੜੀ ਖਾਓਗੇ, ਇਹ ਵਾਲੀ
ਮੈਂ ਮਾਸਕ ਬਣਾ ਲਾ ਮੂੰਹ ਤੇ ਲਾ ਕੇ।
ਕਿ ਇਹ ਵਾਲੀ?
ਜਿਹੜੇ ਹਿਸਾਬ ਨਾਲ ਸਭ ਕੁਝ ਹੀ ਬੰਦ ਹੋਇਆ ਪਿਆ, ਛਾਤੀ ਛੂਤੀ, ਗਲਾ ਗੁਲਾ ਨਾ ਹੀ ਖਾਧੀ ਜਾਵੇ ਤੇ ਚੰਗੀ ਗੱਲ ਆ।
ਉਹ ਤੇ ਮਿੱਠੂ ਕੀਵੀ ਨੂੰ ਵੀ ਨਵਾਤਾ ਵਾ ਅੱਜ।
ਮਿੱਠੂ ਕੀਵੀ ਨੂੰ ਵੀ ਅੱਜ ਨਵਾਈ ਨਹੀਂ ਕਰਾਤੀ ਹੈ। ਮਿੱਠੂ ਨਹਾਤਾ, ਇੰਨਾ ਸੋਹਣਾ ਨਹਾਤਾ ਨਾ, ਕੀਵੀ ਨਹੀਂ ਨਹਾਉਂਦੀ ਵਧੀਆ। ਮਿੱਠੂ ਦੇ ਬੋਡੀ ਤੇ ਨਹੀਂ ਪਾਣੀ ਪੇਦਾ, ਪਾਣੀ ਗਿੱਲੇ ਹੋਏ ਦੇ ਬਸ। ਮਿੱਠੂ, ਮਿੱਠੂ ਨੇ ਬੰਦ ਗੋਭੀ ਤੇ ਉਹ ਦੇਖੋ ਕਿੱਦਾਂ ਖਾਂਦਾ।
ਆਣਾ ਖਾਦੀ ਆ।
ਹਾਂ, ਦੇਖ ਲਈ ਸ਼ੁਰੂ।
ਇਹਦੇ ਵਿੱਚ ਉਹ ਕਰ ਦੋ ਨਾ ਕੋਈ ਸਬਵੇ ਵਾਲਾ ਬੰਦ ਬਣਾ ਦੋ ਇਹਨੂੰ।
ਉਹ ਇਸ ਤਰ੍ਹਾਂ ਹੀ ਖਾਏਗਾ, ਦੇਖ ਲਈ। ਹਾਏ,
ਮਿੱਠੂ ਦੀ ਦਾੜੀ ਆ ਗਈ ਨਵੀਂ।
ਮਿੱਚੂ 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 ਮਿੱਚੂ।
ਮਿੱਠੂ ਦੀ ਦਾੜੀ ਆ ਗਈ ਨਵੀਂ ਹੋਵੇਗਾ।
ਮੈਨੂੰ ਕੋਈ ਚੀਜ਼ ਲੱਭਣੀ ਚਾਹੀਦੀ ਆ, ਫੇਰ ਨਹੀਂ। ਜੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਨਗਰ ਕੀਰਤਨ ਦੇਖਣ ਦਾ ਸੁਭਾਗਾ ਜਿਹੜਾ ਮੌਕਾ ਵਾ ਉਹ ਮਿਲਿਆ ਸਾਰੀਆਂ ਸੰਗਤਾਂ ਨੂੰ, ਤੇ ਸਾਰੀਆਂ ਸੰਗਤਾਂ ਜਿਹੜੀਆਂ ਆ ਉਹ ਨਗਰ ਕੀਰਤਨ ਦੀ ਵੇਟ ਕਰ ਰਹੀਆਂ ਸੀਗੀਆਂ, ਤੇ ਸਾਰਿਆਂ ਨੇ ਫਿਰ ਉੱਥੇ ਰਲ ਕੇ ਬਾਬਾ ਜੀ ਦੇ ਦਰਸ਼ਨ ਕੀਤੇ, ਮੱਥਾ ਟੇਕਿਆ। ਤੇ ਸਾਰੀਆਂ ਸੰਗਤਾਂ ਨੇ ਪੰਜ ਪਿਆਰਿਆਂ ਦੇ ਜਿਹੜੇ ਦਰਸ਼ਨ ਨੇ ਉਹ ਕੀਤੇ, ਤੇ ਉਸ ਤੋਂ ਬਾਅਦ ਛੋਟੇ ਛੋਟੇ ਬੱਚਿਆਂ ਨੇ ਆਪਣਾ ਜਿਹੜਾ ਗੱਤਕਾ ਖੇਲ ਕੇ ਤੇ ਸਾਰਿਆਂ ਨੂੰ ਆਪਣੇ ਆਪਣੇ ਪ੍ਰਦਰਸ਼ਨ ਜਿਹੜੇ ਨੇ ਦਿਖਾਏ ਨੇ। ਤੇ ਬੜਾ ਵਧੀਆ ਲੱਗਦਾ ਕਿ ਬੱਚੇ ਵੀ ਇੰਨੇ ਜੋਸ਼ ਦੇ ਨਾਲ ਜਿਹੜਾ ਵਾ ਬਾਬਾ ਜੀ ਦੇ ਨਗਰ ਕੀਰਤਨ ਦੇ ਵਿੱਚ ਆਪਣੇ ਆਪ ਨੂੰ ਜੋੜਦੇ ਨੇ, ਤੇ ਬਹੁਤ ਵਧੀਆ ਲੱਗ ਰਿਹਾ ਸੀਗਾ। ਬਾਬਾ ਜੀ ਦੇ ਨਾਲ ਨਾਲ ਦਰਸ਼ਨ ਕੀਤੇ, ਨਾਲ ਨਾਲ ਬੱਚਿਆਂ ਨੇ ਆਪਣੇ ਜਿਹੜੇ ਆ ਉਹ ਦਿਖਾ ਰਹੇ ਸੀਗੇ ਕਰਤੱਵ। ਤੇ ਤੇ ਮੁਹੱਲੇ ਦੇ ਮੋਹਤਬਾਰ ਸ਼ਖਸੀਅਤਾਂ ਨੇ ਨਗਰ ਕੀਰਤਨ ਦਾ ਜਿਹੜਾ ਨਿੱਘਾ ਸਵਾਗਤ ਕੀਤਾ ਤੇ ਪੰਜ ਪਿਆਰਿਆਂ ਨੂੰ ਸਰੋਪੇ ਜਿਹੜੇ ਨੇ ਉਹ ਪਹਿਨਾਏ ਤੇ ਆਦਰ ਮਾਣ ਦੇ ਨਾਲ ਉਹਨਾਂ ਦਾ ਆਸ਼ੀਰਵਾਦ ਲਿਆ ਤੇ ਸਵਾਗਤ ਸਾਰੇ ਨਗਰ ਕੀਰਤਨ ਦਾ ਕੀਤਾ।
ਜਾਣਾ ਤੂੰ ਵਡਗਾਣਾ, ਸਾਰ ਨ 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 ਜਾਣਾ
ਲੋ ਜੀ, ਹੁਣ ਮੈਂ ਬਣਾਵਾਂਗੀ ਖਾਣਾ ਤੇ ਖਾਣੇ ਵਿੱਚ ਅੱਜ ਬਣੀ ਆ ਬੰਦ ਗੋਭੀ ਮਟਰ ਬਣਾ ਪਾ ਕੇ ਤੇ ਨਾਲ ਬਣੀ ਆ ਚਟਨੀ ਤੇ ਨਾਲ ਬਣੀ ਆ ਮੂੰਗੀ ਮਸਰੀ। ਜਿਹਨੇ ਜੋ ਵੀ ਖਾਣਾ ਉਹ ਖਾ ਸਕਦਾ। ਤੇ ਹੁਣ ਮੈਂ ਬਣਾਵਾਂਗੀ ਚਪਾਤੀਆਂ ਤੇ ਖਾਣਾ ਖਾਣ ਤੋਂ ਬਾਅਦ ਫਿਰ ਅਸੀਂ ਕਰਾਂਗੇ ਰੈਸਟ ਤੇ ਫਿਰ ਮਿਲਾਂਗੇ ਨੈਕਸਟ ਵਲੌਗ ਦੇ ਨਾਲ ਸਵੇਰੇ। ਸਵੇਰ ਤੱਕ ਲਈ ਸਾਰਿਆਂ ਨੂੰ ਗੁੱਡ ਨਾਈਟ।